ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਬਦਹਜ਼ਮੀ, ਖੱਟੇ ਡਕਾਰ, ਪੇਟ ਅੰਦਰ ਵਾਰ-ਵਾਰ ਗੈਸ ਬਣਨਾ, ਇਹਨਾਂ ਸਾਰੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾਉਣਾ ਹੈ ਤਾਂ ਇਸ ਨੁਸਖੇ ਨੂੰ ਪੀ ਲਓ। 5 ਮਿੰਟਾਂ ਵਿੱਚ ਇਹ ਸਾਰੀਆਂ ਸਮੱਸਿਆਵਾਂ ਜੜ੍ਹ ਤੋਂ ਖਤਮ ਹੋ ਜਾਣਗੀਆਂ। ਦੋਸਤੋ, ਇਹ ਗੱਲ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜੇਕਰ ਸਾਡਾ ਪੇਟ ਸਹੀ ਰਹੇਗਾ ਤਾਂ 100 ਤਰ੍ਹਾਂ ਦੀ ਬਿਮਾਰੀਆਂ ਸਾਡੇ ਕੋਲ ਵੀ ਨਹੀਂ ਆ ਸਕਦੀਆਂ, ਪਰ ਜੇਕਰ ਸਾਡਾ ਪੇਟ ਖਰਾਬ ਰਹੇਗਾ ਤਾਂ ਸਾਡਾ ਸਰੀਰ ਤਰ੍ਹਾਂ ਤਰ੍ਹਾਂ ਦੀ ਬਿਮਾਰੀਆਂ ਨਾਲ ਘਿਰਿਆ ਰਹੇਗਾ। ਇਸ ਲਈ ਪੇਟ ਦੀ ਛੋਟੀ ਤੋਂ ਛੋਟੀ ਸਮੱਸਿਆ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ ਤੇ ਜਿੰਨਾ ਹੋ ਸਕੇ ਘਰੇਲੂ ਨੁਸਖਿਆਂ ਦੀ ਸਹਾਇਤਾ ਨਾਲ ਇਸ ਦਾ ਤੁਰੰਤ ਇਲਾਜ ਕਰਨਾ ਚਾਹੀਦਾ ਹੈ। ਪੇਟ ਦੀਆਂ ਕਈ ਸਾਰੀਆਂ ਬਿਮਾਰੀਆਂ ਵਿੱਚੋਂ ਇੱਕ ਹੈ ਖੱਟੇ ਡਕਾਰ ਆਉਣਾ, ਪੇਟ ਅੰਦਰ ਵਾਰ-ਵਾਰ ਗੈਸ ਬਣਨਾ, ਬਦਹਜ਼ਮੀ ਤੇ ਅਪਚ ਦੀ ਸਮੱਸਿਆ। ਇਹਨਾਂ ਸਭ ਚੀਜ਼ਾਂ ਦੇ ਇਲਾਜ ਲਈ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਘਰੇਲੂ ਇਲਾਜ ਲੈ ਕੇ ਆਏ ਹਾਂ, ਤਾਂ ਦੱਸਦੇ ਹਾਂ ਤੁਹਾਨੂੰ ਇਸ ਇਲਾਜ ਬਾਰੇ। ਦੋਸਤੋ, ਇਸ ਨੁਸਖੇ ਨੂੰ ਬਣਾਉਣ ਲਈ ਤੁਹਾਨੂੰ ਚਾਹੀਦੇ ਹਨ 5 ਤੋਂ 6 ਲੌਂਗ। ਧਿਆਨ ਰਹੇ ਕਿ ਤੁਸੀਂ ਲੌਂਗ ਦੇ ਉੱਪਰਲੇ ਫੁੱਲਾਂ ਨੂੰ ਕੱਢ ਕੇ ਹੀ ਲੌਂਗ ਦਾ ਇਸਤੇਮਾਲ ਕਰਨਾ ਹੈ। ਇਸ ਦੇ ਨਾਲ ਹੀ ਤੁਸੀਂ ਇਸ ਨੁਸਖੇ ਲਈ ਇਸਤੇਮਾਲ ਕਰਨੀ ਹੈ ਛੋਟੀ ਇਲਾਇਚੀ। ਇੱਕ ਛੋਟੀ ਇਲਾਇਚੀ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ। ਦੋਸਤੋ, ਹੁਣ ਤੁਸੀਂ ਕੀ ਕਰਨਾ ਹੈ, ਇੱਕ ਗਿਲਾਸ ਪਾਣੀ ਕਿਸੇ ਬਰਤਨ ਵਿੱਚ ਲੈ ਕੇ ਗਰਮ ਹੋਣ ਲਈ ਰੱਖਣਾ ਹੈ ਤੇ ਇਸ ਪਾਣੀ ਨੂੰ ਹਲਕਾ ਗਰਮ ਹੋਣ ਦੇਣਾ ਹੈ। ਜਦੋਂ ਇਹ ਪਾਣੀ ਹਲਕਾ ਗਰਮ ਹੋ ਜਾਵੇ ਤਾਂ ਤੁਸੀਂ ਇਸ ਪਾਣੀ ਵਿੱਚ 5 ਤੋਂ 6 ਲੌਂਗ ਅਤੇ ਇੱਕ ਇਲਾਇਚੀ ਪਾ ਦੇਣੀ ਹੈ ਤੇ 5 ਤੋਂ 10 ਮਿੰਟ ਤੱਕ ਇਸ ਪਾਣੀ ਨੂੰ ਉਬਾਲਣਾ ਹੈ। ਜਦੋਂ ਪਾਣੀ ਚੰਗੀ ਤਰ੍ਹਾਂ ਉਬਲ ਜਾਵੇ ਤਾਂ ਤੁਸੀਂ ਇਸ ਪਾਣੀ ਨੂੰ ਕਿਸੇ ਸਾਫ਼ ਗਿਲਾਸ ਵਿੱਚ ਛਾਣ ਲੈਣਾ ਹੈ। ਖੱਟੀ ਡਕਾਰ, ਬਦਹਜ਼ਮੀ, ਗੈਸ ਨੂੰ ਦੂਰ ਕਰਨ ਦਾ ਦੇਸੀ ਇਲਾਜ ਬਣ ਕੇ ਤਿਆਰ ਹੋ ਜਾਵੇਗਾ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਦਾ ਸੇਵਨ ਕਿਵੇਂ ਕਰਨਾ ਹੈ। ਬਦਹਜ਼ਮੀ, ਖੱਟੇ ਡਕਾਰ, ਵਾਰ-ਵਾਰ ਪੇਟ ਅੰਦਰ ਗੈਸ ਬਣਨਾ, ਅਪਚ, ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਹੋਣ ਤੇ ਤੁਸੀਂ ਇਸ ਨੁਸਖੇ ਨੂੰ ਠੰਡਾ ਕਰਕੇ ਪੀ ਲਓ। ਸਿਰਫ 5 ਮਿੰਟਾਂ ਬਾਅਦ ਹੀ ਤੁਹਾਨੂੰ ਇਹਨਾਂ ਸਾਰੀਆਂ ਸਮੱਸਿਆਵਾਂ ਤੋਂ ਛੁਟਕਾਰਾ ਮਿਲ ਜਾਵੇਗਾ। ਤੁਸੀਂ ਚਾਹੋ ਤਾਂ ਇਸ ਨੁਸਖੇ ਦਾ ਇਸਤੇਮਾਲ ਦਿਨ ਵਿੱਚ 2 ਵਾਰ ਵੀ ਕਰ ਸਕਦੇ ਹੋ। ਜਿਨ੍ਹਾਂ ਲੋਕਾਂ ਦਾ ਪੇਟ ਲਗਾਤਾਰ ਖਰਾਬ ਰਹਿੰਦਾ ਹੈ, ਹਰ ਰੋਜ਼ ਖੱਟੇ ਡਕਾਰ ਆਉਂਦੇ ਹਨ, ਭੋਜਨ ਸਹੀ ਤਰ੍ਹਾਂ ਨਹੀਂ ਪਚਦਾ, ਬਦਹਜ਼ਮੀ, ਅਪਚ ਦੀ ਸਮੱਸਿਆ ਰਹਿੰਦੀ ਹੈ, ਵਾਰ-ਵਾਰ ਗੈਸ ਬਣਦੀ ਹੈ, ਤਾਂ ਉਹਨਾਂ ਲੋਕਾਂ ਨੇ ਲਗਾਤਾਰ ਹਰ ਰੋਜ਼ ਸਵੇਰ ਦੇ ਸਮੇਂ ਖਾਲੀ ਪੇਟ ਇਸ ਨੁਸਖੇ ਦਾ ਸੇਵਨ ਕਰਨਾ ਹੈ। ਵਾਰ-ਵਾਰ ਖੱਟੇ ਡਕਾਰ ਆਉਣੇ, ਗੈਸ ਬਣਨੀ, ਅਪਚ, ਬਦਹਜ਼ਮੀ, ਇਹ ਸਭ ਸਮੱਸਿਆਵਾਂ ਜੜ੍ਹ ਤੋਂ ਖਤਮ ਹੋ ਜਾਣਗੀਆਂ ਤੇ ਜ਼ਿੰਦਗੀ ਭਰ ਤੁਹਾਨੂੰ ਦੁਬਾਰਾ ਇਹ ਸਮੱਸਿਆਵਾਂ ਫਿਰ ਤੋਂ ਨਹੀਂ ਹੋਣਗੀਆਂ। ਇਹ ਬਹੁਤ ਹੀ ਸੌਖਾ ਕਾਰਗਰ ਘਰੇਲੂ ਨੁਸਖਾ ਹੈ। ਤੁਸੀਂ ਘਰ ਬਣਾ ਕੇ ਇਸ ਨੁਸਖੇ ਦਾ ਸੇਵਨ ਜ਼ਰੂਰ ਕਰੋ ਤੇ ਸਿਹਤਮੰਦ ਬਣੇ ਰਹੋ। ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਇਸੇ ਤਰ੍ਹਾਂ ਦੇ ਸੌਖੇ ਘਰੇਲੂ ਅਸਰਦਾਰ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।